ਹਾਂਜੀ, ਦੇਖੋ ਜਿਸ ਤਰ੍ਹਾਂ ਇਹ ਆ ਗਿਆ ਨਾ, ਇਹ ਨੇ ਹੈ ਕਿ ਖਸਰਾ ਨੰਬਰ, ਇਹ ਆ ਗਿਆ ਮੁਰੱਬਾ ਨੰਬਰ। ਇੱਕ ਮੁਰੱਬੇ ਦੇ ਜਿੱਦਾਂ ਇਹ ਆ ਗਏ ਪੱਚੀ ਏਕੜ ਦਾ ਬਣਦਾ ਮੁਰੱਬਾ।
ਜੀ।
ਠੀਕ ਹੈ ਜੀ।
ਠੀਕ ਹੈ ਸਰ।
ਕਈ ਮੁਰੱਬਿਆਂ ਦੇ ਵਿੱਚ ਮੰਨ ਲਓ ਖੂਹ ਵੀ ਹੁੰਦੇ ਨੇ। ਆਹ ਆ ਗਿਆ ਅੱਗੇ, ਇਹਦੇ ਚ ਆ ਦੋ ਖੂਹ ਆ ਗਏ।
ਹਾਂਜੀ।
ਇਹ ਹੈ, ਇਹ ਜਿਹੜੀ ਲਾਈਨ ਆ, ਇਹ ਆ ਗਈ ਰਸਤੇ ਦੀ, ਇਹ ਰੈੱਡ ਵਾਲੀ, ਤੇ ਇਹ ਆ ਗਿਆ ਖਾਲ, ਇਹ ਆ ਗਿਆ ਰਜਵਾਹਾ ਆਪਣਾ।
ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ। ਇਹ ਵੈਸੇ ਕਹਿੰਦੇ ਕਿਹਨੂੰ ਨੇ ਜੀ?
ਠੀਕ ਹੈ ਜੀ। ਇਹ ਜਿਵੇਂ ਬਲੂ ਦਾ ਆਪਾਂ ਦਿੱਤਾ ਹੋਇਆ ਨਾ, ਪਾਣੀ ਦਾ ਨਿਸ਼ਾਨ ਹੈ ਨੀਲਾ।
ਅੱਛਾ ਜੀ, ਠੀਕ ਹੈ ਜੀ।
ਠੀਕ ਆ। ਇਹ ਆ ਗਿਆ ਜਿੱਦਾਂ ਇੱਥੇ ਛੱਪੜ ਦਾ ਆ ਗਿਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆ ਜਿਹੜੀ
ਤੇ ਦੋਸਤੋ, ਤੁਹਾਡਾ ਇੱਕ ਕਮੈਂਟ ਆ ਰਿਹਾ ਸੀ, ਕਾਫੀ ਬਾਈਆਂ ਨੇ ਉਸ ਕਮੈਂਟ ਨੂੰ ਲਾਈਕ ਵੀ ਕੀਤਾ ਵੀ ਇੱਕ ਲੱਠੇ ਦੇ ਉੱਪਰ ਵੀਡੀਓ ਬਣਾਈ ਜਾਵੇ, ਜਿਹੜੀਆਂ ਇਹਦੇ ਵਿੱਚ ਲਾਈਨਾਂ ਹੁੰਦੀਆਂ ਨੇ ਜਾਂ ਨੰਬਰ ਹੁੰਦੇ ਨੇ, ਜਾਂ ਇਹ ਵੱਡੇ ਨੰਬਰ ਵੀ ਲਿਖੇ ਹੋਏ ਨੇ, ਬਰੀਕ ਨੰਬਰ ਵੀ ਲਿਖੇ ਹੋਏ ਨੇ, ਲਾਈਨਾਂ ਵੀ ਲਿਖੀਆਂ ਹੋਈਆਂ ਨੇ, ਕੱਟ ਵੱਢ ਬਹੁਤ ਛੋਟੇ ਛੋਟੇ ਅੱਖਰ ਲਿਖੇ ਹੋਏ ਨੇ, ਵੀ ਇਹਦਾ ਮਤਲਬ ਕੀ ਹੁੰਦਾ। ਇੱਥੇ ਪੀਲੇ ਅੱਖਰ ਆ ਰਹੇ ਨੇ, ਕੋਈ ਲਾਲ ਆ, ਕੋਈ ਬਿਲਕੁਲ ਫਿੱਕੇ ਕਲਰ ਦੀ ਲਾਈਨ ਆ, ਤਾਂ ਇਹਦਾ ਮਤਲਬ ਕੀ ਹੁੰਦਾ। ਸੋ ਅੱਜ ਆਪਾਂ ਜਿਹੜੀ ਸਾਰੀ ਵੀਡੀਓ ਹੋਊਗੀ ਪੰਜ ਸੱਤ ਮਿੰਟਾਂ ਦੀ, ਸਿਰਫ ਇਸ ਲੱਠੇ ਉੱਪਰ ਹੋਊਗੀ। ਇਹਦੇ ਬਾਰੇ ਸਾਰਾ ਆਪਾਂ ਨੂੰ ਪੂਰਾ ਬਰੀਕੀ ਦੇ ਨਾਲ ਸਮਝਾਉਣਗੇ। ਕੋਈ ਫਿਰ ਵੀ ਤੁਹਾਡਾ ਕੋਈ ਸਵਾਲ ਹੋਇਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ, ਤਾਂ ਆਪਾਂ ਉਹ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ।
ਇਹ ਇਹ ਜਿੱਦਾਂ ਆ ਗਿਆ ਨਾ ਰਜਵਾਹਾ ਲਿਖਿਆ ਹੋਇਆ ਇੱਥੇ ਰਜਵਾਹਾ, ਇਹਨੂੰ ਆਪਾਂ ਜਿੱਦਾਂ ਸੂਆ ਕਹਿੰਦੇ ਆ, ਹਨਾ, ਛੋਟੀ ਨਹਿਰ ਕਹਿ ਦਿੰਦੇ ਆਪਾਂ, ਤੇ ਇਹ ਉਹ ਚੀਜ਼ ਆ ਗਈ।
ਹਾਂਜੀ। ਹਾਂਜੀ ਹਾਂਜੀ। ਜੀ ਸਰ, ਠੀਕ ਹੈ ਸਰ। ਠੀਕ ਹੈ ਜੀ।
ਇਹ ਆ ਗਏ ਖਸਰਾ ਨੰਬਰ, ਜਿੱਦਾਂ ਤੁਹਾਨੂੰ ਦਿਖਾਇਆ ਤੀ ਇਹ ਵੀ ਇੱਕ ਤੋਂ ਲੈ ਕੇ ਪੱਚੀ ਤੱਕ ਹੁੰਦੇ ਨੇ।
ਹਾਂ ਹਾਂ। ਹਾਂਜੀ ਹਾਂ।
ਆਹ ਰਿਜ਼ਰਵ ਨੰਬਰ ਆ ਗਏ, ਛਿਆਹਠ ਹੋ ਗਿਆ, ਪੈਂਹਠ ਹੋ ਗਿਆ, ਤਰੇਹਠ ਹੋ ਗਿਆ।
ਠੀਕ
ਇਹ ਰਿਜ਼ਰਵ ਜਿਸ ਤਰ੍ਹਾਂ ਰਿਜ਼ਰਵ ਕਿਸੇ ਉਹਦੇ ਵਾਸਤੇ ਕੱਟੇ ਹੋਏ ਨੇ ਸਪੈਸ਼ਲ।
ਠੀਕ ਹੈ ਸਰ। ਠੀਕ ਹੈ ਸਰ। ਜੀ।
ਠੀਕ ਹੈ ਜੀ। ਤੇ ਆਹ ਦੇਖੋ ਜੀ, ਖੂਹ ਇਹ ਆ ਗਿਆ, ਜਿੱਦਾਂ ਇਹ ਮੁਰੱਬਾ ਆ ਗਿਆ, ਇਹਦੇ ਵਿੱਚ ਆ ਆ ਗਏ ਖੂਹ ਇੱਕ, ਦੋ, ਤਿੰਨ, ਚਾਰ, ਇਹ ਖੂਹ ਦਾ ਨਿਸ਼ਾਨ ਆ।
ਇਹਦੇ ਵਿੱਚ ਖੂਹ ਦਾ ਨਿਸ਼ਾਨ ਕਿਹੜਾ ਹੁੰਦਾ ਜੀ? ਹਾਂਜੀ। ਠੀਕ ਹੈ ਜੀ।
ਇਹ ਖਾਲ ਦਾ ਨਿਸ਼ਾਨ ਆ ਗਿਆ ਜੀ, ਇਹ ਨੀਲੇ ਵਾਲਾ।
ਹਾਂਜੀ ਹਾਂ ਹਾਂ ਹਾਂ।
ਇਹ ਆ ਗਈ ਹੱਦ।
ਇਹਦੇ ਵਿੱਚ ਇਹ ਵੀ ਦੱਸਿਆ ਜਾਂਦਾ ਵੀ ਇੱਕ ਇੱਕ ਮੁਰੱਬੇ 'ਚ ਕਿੰਨੀ ਜ਼ਮੀਨ ਆਉਂਦੀ ਹੈ, ਕਿੰਨੇ ਕਿੱਲੇ ਆਉਂਦੇ ਨੇ ਜੀ?
ਹਾਂਜੀ ਹਾਂ, ਦੇਖੋ ਆਹ ਆ ਗਿਆ ਜਿੱਦਾਂ ਆਹ ਮੁਰੱਬਾ, ਇਹਦੇ ਵਿੱਚ ਸਿਰਫ ਇਹ ਆ ਗਿਆ ਹੱਦ, ਤੇ ਇਹਦੇ ਵਿੱਚ ਨੰਬਰ ਇਹ ਬਸ ਆਹ ਅੱਠ ਨੌ ਆ ਗਏ, ਇਹ ਆ ਪੂਰੇ ਆ ਗਏ, ਆ ਬਾਕੀ ਪੂਰੇ ਨੇ।
ਹਾਂਜੀ। ਠੀਕ ਹੈ। ਠੀਕ ਹੈ ਸਰ। ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਜਿਹੜੀਆਂ ਵਿੱਚ ਆ ਬਰੀਕ ਜਿਹੇ ਅੱਖਰ ਲਿਖੇ ਹੋਏ ਨੇ, ਇਹਦਾ ਕੀ ਮਤਲਬ ਹੈ ਜੀ?
ਇਹ ਜਿੱਦਾਂ ਇਹ ਏਕੜ ਸੀਗਾ ਜੀ, ਇੱਕ ਏਕੜ, ਇਹਦੇ ਇਹਦੇ ਤਿੰਨ ਟੁਕੜੇ ਕਰਤੇ।
ਹਾਂਜੀ।
ਆਹ ਦਸ ਬਟਾ ਇੱਕ ਬਟਾ ਇੱਕ ਹੋ ਗਿਆ, ਦਸ ਬਟਾ ਇੱਕ ਬਟਾ ਦੋ, ਇਹ ਦਸ ਬਟਾ ਦੋ ਹੋ ਗਿਆ। ਇਹ ਜਦੋਂ ਨੰਬਰ ਆਪਾਂ ਸਾਈਡਾਂ ਪਾ ਕੇ ਕੋਈ ਖਰੀਦ ਕਰਦੇ ਆ ਜਾਂ ਤਕਸੀਮ ਕਰਦੇ ਆ ਵੀ ਮੈਨੂੰ ਇਹ ਸਾਈਡ ਤੇ ਮਿਲਿਆ, ਤੇ ਉਦੋਂ ਫਿਰ ਇਹਦਾ ਤਤੀਮਾ ਕੱਟਿਆ ਜਾਂਦਾ।
ਹਾਂਜੀ ਹਾਂ। ਹਾਂਜੀ। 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 ਆ ਜਿਵੇਂ ਇੱਥੇ ਆ ਕੱਟਿਆ ਹੋਇਆ ਜੀ, ਆ ਜਿੱਥੇ ਮੇਰੀ ਉਂਗਲ ਆ ਰਹੀ ਇਹ।
ਹਾਂ ਆ ਹਾਂ, ਇਹ ਕੱਟਿਆ ਹੋਇਆ। ਇਹਦੇ ਵਿੱਚ ਇਹ ਆ ਵੀ ਆ ਆਹ ਜਿਹੜਾ ਨੰਬਰ ਹੈ, ਇਹ ਬਕਾਇਦਾ ਫਲਾਣਾ ਸਿੰਘ ਦਾ ਨੰਬਰ ਹੈ, ਆਹ ਫਲਾਣਾ ਸਿੰਘ ਦਾ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਹੁੰਦਾ ਸੀ ਮਿੰਨ, ਮਿੰਨ ਦਾ ਮਤਲਬ ਕੋਈ ਨਹੀਂ ਹੁੰਦਾ ਉਹਦਾ, ਮਿੰਨ ਆਪਾਂ ਇੱਕ ਕਿੱਲੇ ਚੋਂ ਜਿਹੜੀ ਮਰਜ਼ੀ ਸਾਈਡ ਉਹ ਕਰ ਸਕਦੇ ਆ।
ਹਾਂਜੀ।
ਇਹ ਪੱਕਾ ਤਤੀਮਾ ਕੱਟਿਆ ਹੋਇਆ ਵੀ ਆਹ ਸਾਈਡ ਤੇ ਫਲਾਣਾ ਸਿੰਘ ਹੈ।
ਇਹਦਾ ਮਤਲਬ ਕੀ ਹੁੰਦਾ ਇਹਦਾ ਇਹਦਾ ਜੀ?
ਕਿਹਦਾ ਜੀ?
ਤਤੀਮਾ ਕਹਿ ਰਹੇ ਹੋ ਤੁਸੀਂ, ਉਹਦਾ ਮਤਲਬ ਕੀ ਹੁੰਦਾ?
ਤਤੀਮਾ ਮਤਲਬ ਸਾਈਡਾਂ ਪਾ ਕੇ ਨੰਬਰ ਜਦੋਂ ਤੋੜ ਕੇ ਕਿਸੇ ਨੂੰ ਦਿੰਨੇ ਆ,
ਹਾਂਜੀ। ਅੱਛਾ ਜੀ, ਠੀਕ ਹੈ ਸਰ।
ਨਾਲ ਉਹਦੀ ਫੀਲਡ ਬੁੱਕ ਬਣਦੀ ਆ ਤੇ ਤਤੀਮਾ।
ਹਾਂਜੀ, ਠੀਕ ਹੈ ਜੀ।
ਇੱਕ ਕਿੱਲੇ ਨੂੰ ਜਿੰਨੀ ਜਗ੍ਹਾ ਵੀ ਆਪਾਂ ਤੋੜਦੇ ਆ ਤਕਸੀਮ 'ਚ ਜਾਂ ਤਬਾਦਲੇ 'ਚ, ਮਖਸੂਸ ਨੰਬਰਾਂ ਦਾ ਕਈ ਵਾਰ ਕਰਦੇ ਆ ਆਪਾਂ ਜਾਂ ਖਰੀਦ ਕਰਦੇ ਆ ਸਾਈਡਾਂ ਪਾ ਕੇ, ਫਿਰ ਉਦੋਂ ਇੰਤਕਾਲ ਦੇ ਵਿੱਚ ਤਤੀਮਾ ਕੱਟਿਆ ਜਾਂਦਾ।
ਹਾਂਜੀ ਹਾਂ। ਹਾਂਜੀ ਹਾਂਜੀ, ਠੀਕ ਹੈ ਜੀ। ਇਹ ਜਿਹੜੀਆਂ ਸਰ ਆ ਇਹ ਇਹ ਆ ਆ ਗਈਆਂ ਆਪਣੀਆਂ ਕਾਲੀਆਂ ਕਾਲੀਆਂ ਲਾਈਨਾਂ ਜੀਆਂ, ਇਹ ਮੋਟੀਆਂ, ਇਹ ਰਸਤੇ ਹੋ ਗਏ ਜਾਂ?
ਨਹੀਂ ਜੀ ਨਹੀਂ, ਇਹ ਆ ਗਿਆ ਖਾਲ। ਆ ਦੇਖੋ, ਇਹ ਖਾਲ ਦੀ ਹੈ।
ਅੱਛਾ,
ਆ ਖਾਲ ਆ ਜਿਹੜਾ ਨੀਲਾ ਸਾਰਾ ਦਿਖਾ ਰਿਹਾ ਨਾ, ਇਹ ਖਾਲ ਆ।
ਹਾਂਜੀ।
ਇਹ ਰਸਤਾ ਜਿਹਨੂੰ ਪਹੀ ਕਹਿੰਦੇ ਆਪਾਂ, ਪਹੀ ਆ।
ਅੱਛਾ, ਹਾਂ, ਠੀਕ ਆ।
ਹਾਂਜੀ,
ਇਹ 'ਚ ਮਸਤੀਲਾਂ ਕਿਹੜੀਆਂ ਹੁੰਦੀਆਂ ਨੇ?
ਮੁਸਤੀਲ ਆ ਦੇਖੋ, ਆ ਵੱਡੇ ਨੰਬਰ ਨੇ, ਮੁਸਤੀਲ ਹੋ ਗਈ।
ਅੱਛਾ ਜੀ, ਜਿਹੜੇ ਵੱਡੇ।
ਇਹ ਖਸਰਾ ਨੰਬਰ ਹੋ ਗਏ ਇੱਕ। ਹਾਂ, ਮੁਸਤੀਲ ਕਹਿੰਦੇ ਆ, ਮੁਰੱਬਾ ਵੀ ਕਹਿੰਦੇ ਆ ਆਪਾਂ, ਮੁਰੱਬਾ ਨੰਬਰ, ਮੁਸਤੀਲ ਨੰਬਰ।
ਠੀਕ ਆ, ਮਤ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਜਿਹੜੀਆਂ ਸਰ ਆਹ ਡਾਟ ਜੀ ਆ ਗਏ, ਇਹਨਾਂ ਨੂੰ ਕੀ ਬੋਲਦੇ ਹਾਂ ਆਪਾਂ?
ਇਹ ਗੋਸ਼ਾ ਜੀ। ਆ ਦੇਖੋ, ਆ ਨੰਬਰ ਆ ਗਏ, ਆ ਡਾਟ ਲਾਏ ਹੋਏ ਨੇ।
ਹਾਂਜੀ ਹਾਂਜੀ
ਇਹਦੇ ਵਿੱਚੋਂ ਆ ਜਿੱਦਾਂ ਖੂਹ ਕੱਟ ਗਿਆ ਦੋ ਕਿੱਲਿਆਂ ਚੋਂ, ਇਹਦੀ ਜਦੋਂ ਮੰਨ ਲਓ ਮਿਣਤੀ ਕਰਨੀ ਆ, ਇਹ ਇਹ ਤਰਫ ਤੋਂ ਇੱਧਰ ਨੂੰ ਜਾਵਾਂਗੇ ਅਠੱਤੀ ਕਰਮਾ।
ਹਾਂਜੀ, ਠੀਕ ਹੈ ਜੀ,
ਠੀਕ ਆ ਜੀ, ਇਹ ਗੋਸ਼ਾ।
ਠੀਕ ਹੈ ਜੀ।
ਹਾਂ, ਇਹਦਾ ਮਤਲਬ ਇਹ ਹੈ।
ਇਹ ਜਿਹੜਾ ਆਪਣਾ ਛੱਤੀ ਚਾਲੀ ਕਰਮਾਂ ਦਾ ਹੁੰਦਾ, ਉਹਦੀ ਇੱਥੇ।
ਆਹ ਦੇਖੋ ਜੀ, ਆਹ ਆ ਗਈਆਂ ਛੱਤੀ ਕਰਮਾਂ, ਆਹ ਚਾਲੀ ਹੋ ਗਈਆਂ ਚੜ੍ਹਦੇ ਲਹਿੰਦੇ ਦੀਆਂ।
ਠੀਕ ਹੈ ਜੀ। ਆਹ ਮਤਲਬ ਦੋਨੇ ਸਾਈਡਾਂ 'ਤੇ ਚਾਲੀ ਲਿਖਿਆ ਰੱਖੇ ਨੇ ਇਹਨਾਂ ਨੇ, ਇੱਧਰ ਛੱਤੀ।
ਹਾਂ ਹਾਂ ਹਾਂ, ਆਮੋ ਸਾਹਮਣੇ ਚਾਲੀ ਹੋ ਗਈਆਂ, ਇੱਧਰ ਛੱਤੀ ਛੱਤੀ ਹੋ ਗਈਆਂ, ਛੱਤੀ ਚਾਲੀ ਦਾ ਕਿੱਲਾ ਹੋ ਗਿਆ।
ਠੀਕ ਹੈ, ਠੀਕ ਹੈ ਜੀ। ਜਿਵੇਂ ਸਰ ਇਹ ਹੈਗੀ ਆ ਪੰਦਰਾਂ ਬਣਾ ਤੇਤੀ ਹੈ ਕਿ ਤੇਰਾਂ ਹੈ?
ਤੇਰਾਂ ਜੀ।
ਹਾਂ, ਇਹਦਾ ਇਹਦਾ ਕੀ ਮਤਲਬ ਹੋਇਆ?
ਇਹ ਹੋ ਗਿਆ ਜੀ ਪੰਦਰਾਂ ਮੁਸਤੀਲ ਦਾ, ਤੇਰਾਂ ਖਸਰਾ ਨੰਬਰ ਹੈ।
ਠੀਕ ਆ,
ਪੂਰੀ ਵਾਹੀ ਹੈ ਇਹਦੀ ਛੱਤੀ ਬਾਈ ਚਾਲੀ।
ਠੀਕ ਆ, ਪੂਰੀ ਇੰਨੀ।
ਆਹ ਹੁਣ ਜਿੱਦਾਂ ਇਹ ਆ ਗਿਆ, ਇਹਦੀ ਘੱਟ ਹੋ ਗਈ, ਇਹਦੇ ਚੋਂ ਆ ਕੱਟਿਆ ਗਿਆ ਇੱਥੋਂ।
ਠੀਕ ਹੈ ਜੀ।
ਠੀਕ ਹੈ ਜੀ, ਚੌਂਤੀ ਕਰਮਾਂ ਨੇ ਇਹਦੀਆਂ, ਚੌਂਤੀ ਚੌਂਤੀ, ਹਾਂ ਚੌਂਤੀ ਚਾਲੀ ਰਹਿ ਗਈਆਂ ਇਹਦੀਆਂ।
ਹਾਂਜੀ, ਚੌ ਚੌਂਤੀ ਚਾਲੀ ਰਹਿ ਗਈਆਂ ਇਹ। ਓਕੇ, ਠੀਕ ਹੈ ਜੀ, ਠੀਕ। ਹੋਰ ਸਰ ਸਾਈਡਾਂ ਦੀ ਕੋਈ ਹੋਰ ਜਾਣਕਾਰੀ ਜੀ ਇਹਦੀ?
ਬਸ ਜੀ, ਆਹ ਸਿਹੱਦੇ ਆ ਗਏ।
ਅੱਛਾ ਜੀ, ਜਿਹੜੀ ਮਤਲਬ ਬਾਉਂਡਰੀ ਕਹਿ ਦਈਏ ਆਪਾਂ ਸਰਹੱਦ।
ਹਾਂ, ਜਿਹੜੀ ਹੱਦ ਕਹਿੰਦੇ ਆਪਾਂ ਪਿੰਡ ਦੀ।
ਹਾਂਜੀ ਹਾਂਜੀ ਹਾਂਜੀ, ਪਿੰਡ ਦੀ ਹੱਦ ਜੀ।
ਹਾਂ।
ਦੋਸਤੋ, ਇਹ ਸਾਰੇ ਲੱਠੇ ਬਾਰੇ ਸੀ ਜਾਣਕਾਰੀ। ਕੋਈ ਹੋਰ ਵੀ ਕਿਤੇ ਨਾ ਕਿਤੇ ਕੋਈ ਸਵਾਲ ਰਿਹਾ ਜਾਂ ਕੋਈ ਦੱਸਣ ਕੰਨੀਓ ਜਾਣਕਾਰੀ ਰਹਿ ਗਈ ਤਾਂ ਸਾਨੂੰ ਕਮੈਂਟਾਂ 'ਚ ਦੱਸਿਓ, ਤਾਂ ਉਹ ਆਪਾਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਤਾਂ ਇਹ ਸਾਰੀ ਲੱਠੇ ਬਾਰੇ ਜਾਣਕਾਰੀ ਸੀ। Thank you sir.